ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਜੋ ਪੰਜਾਬ ਵਿੱਚ ਆਏ ਹੜ੍ਹ, ਹੜ੍ਹਾਂ ਦੇ ਕਾਰਨ ਕਰਕੇ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ ਤਬਾਹ ਹੋ ਗਏ, ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਸੋ ਕੱਲ੍ਹ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਉੱਥੋਂ ਦੇ ਪਿੰਡਾਂ ਦੇ ਲਾਗੇ ਜਦੋਂ ਅਸੀਂ ਪਹੁੰਚੇ, ਜਿੱਥੇ ਸਿੱਖ ਸਹਿਯੋਗ ਕਰ ਰਹੇ ਨੇ, ਪੰਜਾਬੀ ਵੀਰ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸੰਗਤਾਂ ਸਹਿਯੋਗ ਕਰ ਰਹੇ ਨੇ, ਉੱਥੇ ਸਭ ਧਰਮਾਂ ਦੇ ਵੀ ਆ ਕੇ ਲੋਕ ਸਹਿਯੋਗ ਕਰ ਰਹੇ ਨੇ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ। ਆ ਜਾਓ, ਤੁਸੀਂ ਪਾਣੀ ਵੇਖ ਰਹੇ ਹੋ, ਇਹ ਪਾਣੀ ਸਮੁੰਦਰ ਨਹੀਂ ਹੈ, ਨਹਿਰ ਨਹੀਂ ਹੈ, ਇਹ ਪਾਣੀ ਲੋਕਾਂ ਦੇ ਖੇਤਾਂ ਵਿੱਚ ਤਕਰੀਬਨ ਅੱਠ ਅੱਠ ਫੁੱਟ ਉੱਥੇ ਪਾਣੀ ਚੜ੍ਹਿਆ ਹੋਇਆ। ਜਦੋਂ ਤਕਰੀਬਨ ਅਸੀਂ ਦੋ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਿੰਡ ਵਿੱਚ ਪਹੁੰਚੇ, baba gulab Singh ji ਮਾਸ਼ਾਲੀ ਜੀ ਵੱਲੋਂ ਲੱਖਾਂ ਦਾ ਸਹਿਯੋਗ ਕੀਤਾ ਗਿਆ। ਲੋਕਾਂ ਨੂੰ, ਲੋੜਵੰਦਾਂ ਨੂੰ ਰਸੋਈ ਦਾ, ਘਰ ਦਾ ਰਾਸ਼ਨ ਦਾ ਸਮਾਨ ਦਿੱਤਾ ਗਿਆ। ਸੋ ਨਾਲ ਬਾਬਾ ਜੀ ਨੇ ਇਹ ਵੀ ਕਿਹਾ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਤੁਹਾਡੀ ਹਰ ਪ੍ਰਕਾਰ ਦੀ ਸਹਾਇਤਾ ਕਰਾਂਗੇ, ਭਾਵੇਂ ਡੀਜ਼ਲ ਹੈ, ਭਾਵੇਂ ਘਰ ਬਣਾਉਣ ਦੀ ਹੈ, ਜਿੰਨਾ ਸਾਡੇ ਤੋਂ ਹੋਇਆ ਅਸੀਂ ਸਹਿਯੋਗ ਜ਼ਰੂਰ ਕਰਾਂਗੇ। ਦੁਬਾਰਾ ਫਿਰ ਅਸੀਂ ਜਦੋਂ ਕੈਂਪ 'ਤੇ ਆਏ, ਬਾਬਾ ਜਸਪ੍ਰੀਤ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਮਾਸ਼ਾ ਅਲੀ ਜੀ, ਮੌਲਵੀ ਜੀ ਅਤੇ ਹੋਰ ਉੱਥੇ ਬੇਅੰਤ। ਆ ਜਾਓ, ਤੁਸੀਂ ਮੁਸਲਮਾਨ ਵੀਰ ਵੇਖ ਰਹੇ ਹੋ, ਇਹਨਾਂ ਵੱਲੋਂ ਪੰਜਾਹ ਲੱਖ ਦਾ ਰਾਸ਼ਨ, ਦੋ ਟਰੱਕ ਫੀਡ ਦੇ, ਤੇ ਇਹਨਾਂ ਨੇ ਇਹ ਵੀ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਭਾਵੇਂ ਸੱਤ ਤੋਂ ਪੰਦਰਾਂ ਵੀਹ ਕਰੋੜ ਲੱਗ ਜੇ, ਅਸੀਂ ਲਾਵਾਂਗੇ। ਪੰਜਾਬ ਨੂੰ ਜਿੰਨੇ ਸਾਡੇ ਕੋਲ ਪਿੰਡ ਹੋਏ, ਅਸੀਂ ਜ਼ਰੂਰ ਉਹਨਾਂ ਨੂੰ ਹਰਿਆ ਭਰਿਆ ਕਰਕੇ ਜਾਵਾਂਗੇ। ਸੋ ਮੈਂ ਬੇਨਤੀ ਕਰਾਂ, ਜਿਹੜੇ ਅਜੇ ਤੱਕ ਨਹੀਂ ਗਏ, ਸੋ ਤੁਸੀਂ ਵੀ ਇੱਕ ਵਾਰੀ ਉੱਥੇ ਜ਼ਰੂਰ ਜਾ ਕੇ ਦੇਖੋ, ਜਿੱਥੇ ਹੜ੍ਹ ਆਏ ਨੇ, ਜਿੱਥੇ ਪਾਣੀ ਆਏ ਨੇ, ਤੁਸੀਂ ਆਪਣੇ ਹੱਥੀਂ ਜਾ ਕੇ ਸੇਵਾ ਕਰੋ।